ਜੈ ਕਰਾ ਵੀਰ ਬਜਰੰਗੇ, ਜੈ ਕਰਾ ਵੀਰ ਬਜਰੰਗੇ।
ਖਬਰ ਜੋ ਇਸ ਸਮੇਂ ਸਾਹਮਣੇ ਆ ਰਹੀ ਹੈ ਬਠਿੰਡਾ ਤੋਂ, ਬਠਿੰਡਾ ਦੇ ਵਿੱਚ ਜੀਟੀ ਰੋਡ ਜਾਮ ਕਰ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ। ਜੇਕਰ ਕੋਈ ਵੀ ਬਠਿੰਡਾ ਵਾਲੀ ਸਾਈਡ ਸਫ਼ਰ ਕਰ ਰਿਹਾ ਹੈ, ਉਸ ਤੋਂ ਪਹਿਲਾਂ ਇਸ ਖਬਰ ਨੂੰ ਬੜੇ ਧਿਆਨ ਨਾਲ ਸੁਣ ਲਿਓ, ਕਿਉਂਕਿ ਬਠਿੰਡਾ ਦੇ ਜੀਟੀ ਰੋਡ ਨੂੰ ਜਾਮ ਕਰ ਦਿੱਤਾ ਗਿਆ ਹੈ। ਹਿੰਦੂ ਸੰਗਠਨ ਦੇ ਲੋਕ ਪਹੁੰਚਦੇ ਨੇ ਤਾਂ ਮੌਕੇ ਤੇ ਜਿਹੜਾ ਹੈ, ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਜਿਹੜਾ ਜੀਟੀ ਰੋਡ ਹੈ ਉਸ ਨੂੰ ਚੰਗੀ ਤਰ੍ਹਾਂ ਜਾਮ ਕੀਤਾ ਕਰ ਦਿੱਤਾ ਗਿਆ ਹੈ। ਸੜਕ ਦੇ ਉੱਪਰ ਆ ਕੇ ਕਮੇਟੀ ਮੈਂਬਰ ਸਾਰੇ ਬੈਠ ਜਾਂਦੇ ਨੇ ਤੇ ਜਿੰਨੀਆਂ ਗੱਡੀਆਂ ਨੇ, ਜਿੰਨੇ ਆਉਣ ਜਾਣ ਵਾਲੇ ਲੋਕ ਨੇ, ਉਹਨਾਂ ਨੂੰ ਰੋਕ ਲਿੱਤਾ ਜਾਂਦਾ। ਮਾਮਲਾ ਜਿਹੜਾ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਆਖਿਰਕਾਰ ਹਿੰਦੂ ਸੰਗਠਨਾਂ ਦੇ ਵੱਲੋਂ ਜੀਟੀ ਰੋਡ ਜਾਮ ਕਿਉਂ ਕੀਤਾ ਗਿਆ, ਸਵਾਲ ਇਹ ਬਣਦਾ ਹੈ। ਤੇ ਇਸ ਇਸ ਰੋਸ ਪ੍ਰਦਰਸ਼ਨ ਦੇ ਪਿੱਛੇ ਵੱਡਾ ਨਾਮ ਜੋ ਸਾਹਮਣੇ ਆਉਂਦਾ ਹੈ ਬਠਿੰਡਾ ਦੇ ਐਮਐਲਏ ਸੁਖਬੀਰ ਸਿੰਘ ਮਾਈਸਰ ਖਾਨਾ ਦਾ। ਜੀ ਬਿਲਕੁਲ, ਸੁਖਬੀਰ ਸਿੰਘ ਮਾਈਸਰ ਖਾਨਾ ਦੇ ਭਰਾ ਦੇ ਵੱਲੋਂ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ, ਕਿਉਂਕਿ ਜਿਹੜਾ ਬਠਿੰਡਾ ਦੇ ਮਾਈਸਰ ਖਾਨਾ ਦੇ ਵਿੱਚ ਮਾਤਾ ਰਾਣੀ ਦਾ ਮੰਦਿਰ ਆਉਂਦਾ ਹੈ। ਜਦੋਂ ਅ, ਕਮੇਟੀ ਦੇ ਬੰਦਿਆਂ ਨਾਲ ਗੱਲਬਾਤ ਕੀਤੀ ਗਈ, ਕਮੇਟੀ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ, ਕਿਉਂਕਿ ਵੱਡਾ ਜੀਟੀ ਰੋਡ ਜਿਹੜਾ ਬਠ- ਬਠਿੰਡੇ ਦਾ ਜਾਮ ਕੀਤਾ ਹੋਇਆ। ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਈਸਰ ਖਾਨਾ ਦਾ ਜਿਹੜਾ ਮਾਤਾ ਰਾਣੀ ਦਾ ਮੰਦਿਰ ਆ, ਸੁਖਬੀਰ ਸਿੰਘ ਮਾਈਸਰ ਖਾਨਾ ਜਿਹੜਾ ਐਮਐਲਏ ਆ, ਉਸਦੇ ਭਰਾ ਦੇ ਵੱਲੋਂ ਮੰਦਿਰ ਦੇ ਵਿੱਚ ਬੇਅਦਬੀ ਕੀਤੀ ਗਈ, ਕਮੇਟੀ ਮੈਂਬਰਾਂ ਨਾਲ ਬਦਸਲੂਕੀ ਕੀਤੀ ਗਈ ਤੇ ਉਸ ਤੋਂ ਬਾਅਦ ਮੰਦਿਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਪੁਲਿਸ ਦੇ ਵਿੱਚ ਜਿਹੜੀ ਹੈ ਉਹ ਖਬਰ ਦਿੱਤੀ ਸੀਗੀ, ਲੇਕਿਨ ਉਸ ਦੇ ਉੱਪਰ ਕੋਈ ਵੀ ਕਾਰਵਾਈ ਨਹੀਂ ਹੋ ਰਹੀ ਤੇ ਅੱਜ ਮੀਟਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਖਬਰ ਦੇਖ ਸਕਦੇ ਹੋ, ਜਿੱਥੇ ਕਿ ਤਸਵੀਰਾਂ ਸਾਹਮਣੇ ਆਈ ਹੈ, ਬਠਿੰਡਾ ਦੇ ਮੇਨ ਜੀਟੀ ਰੋਡ ਨੂੰ ਜਾਮ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ, ਹਿੰਦੂ ਸੰਗਠਨਾਂ ਦੇ ਵੱਲੋਂ ਜੀਟੀ ਰੋਡ ਜਾਮ ਕੀਤਾ ਗਿਆ ਬਠਿੰਡਾ ਦਾ। ਇਹ ਬਠਿੰਡਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਮਾਮਲਾ ਜਿਹੜਾ ਨਿਕਲ ਕੇ ਸਾਹਮਣੇ ਆਉਂਦਾ ਹੈ ਉਹ ਬਠਿੰਡਾ ਦੇ ਐਮਐਲਏ ਸੁਖਬੀਰ ਸਿੰਘ ਮਾਈਸਰ ਖਾਨਾ ਦਾ ਉਸ ਦੇ ਭਰਾ ਦੇ ਉੱਪਰ ਬੇਅਦਬੀ ਦਾ ਮਾਮਲਾ ਹੈ। ਮੰਦਰ ਦੇ ਨਾਲ ਜੁੜੀ ਗੱਲਬਾਤ ਸਾਹਮਣੇ ਆਉਂਦੀ ਹੈ। ਹਿੰਦੂ ਸੰਗਠਨ ਜਿੰਨੇ ਵੀ ਇਕੱਠੇ ਹੁੰਦੇ ਨੇ, ਕਮੇਟੀ ਮੈਂਬਰ ਇਕੱਠੇ ਹੁੰਦੇ ਨੇ, ਉਹਨਾਂ ਨੇ ਕਿਹਾ ਕਿ ਅਸੀਂ ਮੀਟਿੰਗ ਕੀਤੀ ਤੇ ਜਦੋਂ ਸਾਡੀ ਇਹਨਾਂ ਅ, ਇਸ ਸ਼ਿਕਾਇਤ ਦੇ ਉੱਪਰ ਕੋਈ ਵੀ ਕਾਰਵਾਈ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ ਤਾਂ ਉਸ ਤੋਂ ਬਾਅਦ ਉਹਨਾਂ ਨੇ ਜੀਟੀ ਰੋਡ ਜਾਮ ਕਰਨ ਦਾ ਫੈਸਲਾ ਕੀਤਾ। ਤਸਵੀਰਾਂ ਤੁਹਾਡੇ ਸਾਹਮਣੇ ਦੇਖ ਸਕਦੇ ਹੋ, ਬਠਿੰਡਾ ਦੇ ਮਾਈਸਰਖਾਨਾ ਮੰਦਿਰ ਦਾ ਇਹ ਮਾਮਲਾ ਹੈ। ਉਸ ਤੋਂ ਬਾਅਦ ਇਹ ਜੀਟੀ ਰੋਡ ਜਿਹੜਾ ਹੈ ਉਸ ਨੂੰ ਜਾਮ ਕਰ ਦਿੱਤਾ ਜਾਂਦਾ ਹੈ।
ਸਨਾਤਨ ਧਰਮ ਮਹਾਵੀਰ ਦਲ ਦੀ ਦੇਖ ਰੇਖ 'ਚ ਚੱਲਦਾ ਹੈ। ਉਸ ਮੰਦਿਰ ਤੇ ਐਮਐਲਏ ਮੌੜ ਸੁਖਬੀਰ ਤੇ ਉਹਦੇ ਭਰਾ ਨੇ ਉਹਦੀ ਸ਼ਹਿਦ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਬੇਅਦਬੀ ਕੀਤੀ, ਗਾਲੀ ਗਲੋਚ ਕੀਤਾ, ਦੁਰਵਿਵਹਾਰ ਕੀਤਾ। ਇਹਨਾਂ ਚੀਜ਼ਾਂ ਦਾ ਅਸੀਂ ਵਿਰੋਧ ਕੀਤਾ। ਛੇ ਤਰੀਕ ਨੂੰ ਅਸੀਂ ਦਰਖਾਸਤਾਂ ਦਿੱਤੀਆਂ ਸੀ, ਸਾਡੀਆਂ ਦਰਖਾਸਤਾਂ ਤੇ ਕੋਈ ਕਾਰਵਾਈ ਨਹੀਂ ਹੋਈ। ਅੱਜ ਅਸੀਂ ਆਪਦੇ ਸਮਾਜਾਂ ਦਾ ਇਕੱਠ ਮਾਰਿਆ ਸੀ, ਉਹਨਾਂ ਸਾਰਿਆਂ ਨੇ ਇੱਕੋ ਹੀ ਫੈਸਲਾ ਕੀਤਾ ਵੀ ਸਰਕਾਰ ਨੂੰ ਉਹਨਾਂ ਦੇ ਖਿਲਾਫ, ਐਮਐਲਏ ਦੇ ਖਿਲਾਫ ਤੇ ਉਹਦੇ ਭਰਾ ਦੇ ਖਿਲਾਫ, ਜਿਹੜੇ ਅਣਪਛਾਤੇ ਡੇਢ ਦੋ ਸੌ ਬੰਦੇ ਸੀ, ਉਹਨਾਂ ਦੇ ਖਿਲਾਫ ਬੇਅਦਬੀ ਦਾ, ਅੰਦਰ ਧੱਕੇਸ਼ਾਹੀ ਦਾ, ਗਾਲੀ ਗਲੋਚ ਦਾ, ਜ਼ੁਬਾਨ ਖਿਲਾਫੀ ਕਰਨ ਦਾ, ਝੂਠ ਪਾਉਣ ਦਾ ਤੇ ਕਬਜ਼ਾ ਲੈਣ ਦਾ, ਉਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਹੈ।
ਕੋਈ ਮੰਦਰ ਤੇ ਕਬਜ਼ਾ, ਕੋਈ ਹਿੰਦੂ ਨੂੰ ਮਾਰਤਾ ਹੀ। ਇਹਨਾਂ ਨੇ ਅੱਤਵਾਦ ਦਾ ਟਾਈਮ ਉੱਨੀ ਸੌ ਚੁਰਾਸੀ ਦਾ ਦੌਰ ਇਹ ਵਾਪਸ ਲਿਆਉਣ ਵਿੱਚ ਇਹ ਸਰਕਾਰ ਕੋਈ ਕਮੀ ਨਹੀਂ ਛੱਡ ਰਹੀ, ਕਿਉਂਕਿ ਪਹਿਲਾਂ ਤਾਂ ਆਮ ਹੁੰਦੀ ਸੀ ਜਨਤਾ, ਹੁਣ ਇਹ ਮੰਦਰਾਂ ਵਿੱਚ ਵੀ ਵੜਨ ਲੱਗ ਗਏ ਜੀ। ਕਿਉਂ ਇਹਨਾਂ ਮਾਈਸਰਖਾਨੇ ਦੇ ਜਿਹੜਾ ਇਹਨਾਂ ਦਾ ਐਮਐਲਏ ਹੈ, ਹਰੇਕ ਬੰਦੇ ਨੂੰ ਪਤਾ ਹੈ, ਉੱਥੇ ਰੇਹੜੀਆਂ ਤੋਂ ਹਫਤਾ, ਹੋਰ ਸਾਰਿਆਂ ਤੋਂ ਹਫਤਾ ਸਰੇਆਮ ਲੈ ਰਿਹਾ ਉਹ। ਹਰੇਕ ਬੰਦੇ ਨੂੰ ਐਸੇ ਗੱਲ ਦੀ ਪੂਰੀ ਨੌਲੇਜ ਹੈ। ਸਾਡੀ ਇਹੀ ਪ੍ਰਸ਼ਾਸਨ ਨੂੰ ਮੰਗ ਹੈ, ਇਹੋ ਜਿਹੇ ਐਮਐਲਏ ਖਿਲਾਫ ਪਰਚਾ ਦਰਜ ਕੀਤਾ ਜਾਵੇ ਤੇ ਐਫ I R the copy ਦਿੱਤੀ ਜਾਵੇ।